ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀਆਂ ਬਾਤਾਂ, ਗੁਰੂ ਦੀਆਂ ਗੱਲਾਂ, ਗੁਰੂ ਦੀਆਂ ਵਡਿਆਈਆਂ ਸੋ ਆਪ ਵਿਚਾਰ ਕਰਦੇ ਆ ਗੁਰੂ ਸਾਹਿਬ ਦੀ ਸੋਹਿਲਾ ਸਾਹਿਬ ਦੀ ਬਾਣੀ। ਸੋਹਿਲਾ ਸਾਹਿਬ ਦੀ ਬਾਣੀ ਦੇ ਵਿੱਚ ਕਿੰਨੀ ਕੁ ਜ਼ਿਆਦਾ ਤਾਕਤ ਹੈ। ਵੈਸੇ ਤਾਂ ਬਾਣੀ ਨਾ ਸਾਰੀ ਹੀ ਤਾਕਤਵਰ, ਕਲਾ ਵਾਲੀ ਤੇ ਸੁਖਦਾਈ ਹੈ, ਕਾਰਜ ਸਵਾਰਨ ਵਾਲੀ ਹੈ। ਗੁਰੂ ਸਾਹਿਬ ਨੇ ਕਿਸੇ ਨੇ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਵੀ ਕਿਸੇ ਨੇ ਕੋਈ ਨਾ ਸਵਾਲ ਕੀਤਾ ਜਾਂ ਆਪਦਾ ਦੁੱਖ ਦੱਸਿਆ ਗੁਰੂ ਸਾਹਿਬ ਨੂੰ, ਤਾਂ ਮਹਾਰਾਜ ਉਹਨਾਂ ਨਾਲ ਗੱਲਾਂ ਨਹੀਂ ਕਰਦੇ ਸੀ ਇਸ ਤਰ੍ਹਾਂ ਇਸ ਤਰ੍ਹਾਂ। ਮਹਾਰਾਜ ਉਹ ਫਿਰ ਉਹਨਾਂ ਦੀ ਗੱਲ ਤੋਂ ਸੁਣ ਕੇ ਮਹਾਰਾਜ ਉਸ ਦੇ ਪਰਥਾਏ ਬਾਣੀ ਉਚਾਰ ਦਿੰਦੇ ਸੀ। ਉਹ ਬਾਣੀ ਦੇ ਵਿੱਚ ਹੀ ਹੋ ਜਾਂਦੇ ਸੀ ਸਵਾਲਾਂ ਦੇ ਆਨਸਰ ਉੱਤਰ, ਤੇ ਨਾਲੇ ਉਹਦੇ ਵਿੱਚ ਹੀ ਮਹਾਰਾਜ ਦੀ ਬਾਣੀ ਦੇ ਸਵਾਲਾਂ ਦੇ ਉੱਤਰ ਹੁੰਦੇ ਸੀ, ਨਾਲ ਹੀ ਉਹਦੇ ਵਿੱਚ ਉਹਦਾ ਹੱਲ ਵੀ ਹੁੰਦਾ ਸੀ। ਤਾਂ ਸੋਹਿਲਾ ਸਾਹਿਬ ਦੀ ਬਾਣੀ ਦਾ ਜਿਹੜਾ ਪਾਠ ਨਾ, ਇਹ ਕਿੰਨਾ ਕੁ ਮਹਾਤਮ, ਕਿੰਨੀ ਕੁ ਤਾਕਤਵਰ ਹੈ, ਕਿੰਨਾ ਕੁ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਿਆਰ ਕਰਦੇ ਨੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਨੂੰ। ਹਰ ਇੱਕ ਬਾਣੀ ਨਾਲ ਪਿਆਰ ਕਰਦੇ ਨੇ, ਪਰ ਹਰ ਇੱਕ ਬਾਣੀ ਦੇ ਨਾਲ ਕੁਛ ਨਾ ਕੁਛ ਜੁੜਿਆ ਹੁੰਦਾ, ਕੋਈ ਗੱਲਬਾਤ, ਕੋਈ ਇਸ ਤਰ੍ਹਾਂ ਦਾ ਸੱਚੇ ਪਾਤਸ਼ਾਹ ਮਹਾਰਾਜ ਘਟਨਾ ਜੁੜੀ ਹੁੰਦੀ ਹੈ, ਉਥਾਨਕਾ ਜੁੜੀ ਹੁੰਦੀ ਹੈ। ਸੋ ਸੋਹਿਲਾ ਸਾਹਿਬ ਦੀ ਬਾਣੀ ਦਾ ਇੱਕ ਨਾ ਆਜੜੀ ਭੇਡਾਂ ਬੱਕਰੀਆਂ ਚਾਰਨ ਵਾਲਾ, ਇਆਲੀ ਕਹਿੰਦੇ ਨੇ ਉਹ, ਸਾਖੀਆਂ ਵਿੱਚ ਇਆਲੀ ਕਿਹਾ ਜਾਂਦਾ ਨੂੰ ਇਆਲੀ। ਤੇ ਆਪਾਂ ਮਾਲ ਡੰਗਰ ਚਾਰਨ ਵਾਲਿਆਂ ਨੂੰ ਪੰਜਾਬ ਵਿੱਚ ਜਾਂ ਖਾਸ ਕਰਕੇ ਮਾਲਵੇ ਵਿੱਚ ਉਹਨੂੰ ਪਾਲੀ ਕਹਿੰਦੇ ਨੇ, ਪਾਲੀ ਵੀ ਮੱਝਾਂ ਗਾਵਾਂ ਪਸ਼ੂ ਪਾਲਣ ਵਾਲਾ। ਹੁਣ ਤਾਂ ਸਾਡੇ ਖੇਤਾਂ ਵਿੱਚ ਉਸ ਤਰ੍ਹਾਂ ਵਾਹਣ ਨਹੀਂ ਰਹੇ, ਰੋਹੀ ਬਿਆਬਾਨ ਨਹੀਂ ਰਹੇ ਡੰਗਰਾਂ ਦੇ ਚਰਨ ਨੂੰ, ਤੇ ਨਾ ਹੀ ਖੁੱਲ੍ਹੇ ਪਏ ਨੇ ਪਹਿਲਾਂ ਵਰਗੇ, ਤੇ ਨਾ ਹੀ ਤੁਰਨੋਂ ਵੱਟਾਂ ਨੇ, ਸਭ ਸਿਸਟਮ ਬਦਲ ਗਿਆ। ਤੋ ਗੱਲ ਇੱਕ ਪਾਲੀ ਨੂੰ, ਇਆਲੀ ਨੂੰ ਗੁਰੂ ਸਾਹਿਬ ਦਾ ਸ਼ਬਦ ਮਿਲਿਆ, ਕਿਉਂਕਿ ਇਹ ਪੜ੍ਹਾਈ ਲਿਖਾਈ ਕੁਛ ਨਹੀਂ ਮਾਇਨੇ ਰੱਖਦੇ ਇਹ ਚੀਜ਼ ਦੇ ਵਿੱਚ, ਪਿਆਰ ਵਿੱਚ। ਤਾਂ ਮਹਾਰਾਜ ਕਹਿੰਦੇ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੈ। ਪ੍ਰੇਮ ਦੀ ਕੋਈ ਭਾਸ਼ਾ ਨਹੀਂ, ਭਾਖਿਆ ਭਾਉ ਅਪਾਰ, ਪ੍ਰੇਮ ਦੀ ਜਿਹੜੀ ਭਾਸ਼ਾ ਹੈ ਉਹ ਅਪਾਰ ਹੈ, ਬੇਅੰਤ ਹੈ। ਸੋ ਇਹ ਇੱਕ ਵਿਚਾਰਾ ਸਧਾਰਨ ਜਿਹਾ ਕੋਈ ਬੰਦਾ ਤੇ ਛੋਟੀ ਉਮਰ ਦਾ ਹੀ ਸੀ, ਕੋਈ ਬਾਹਲਾ ਵੱਡੀ ਉਮਰ ਦਾ ਨਹੀਂ ਸੀ। ਉਸ ਬੱਚੇ ਨੇ ਕਹੋ ਬੰਦਾ ਤਾਂ ਆਪਾਂ ਚਲੋ ਐ ਆਪਣੇ ਮਨ ਵਿੱਚ ਨਾ ਜਦੋਂ ਬੰਦਾ ਕਹਿੰਦੇ ਆਪਾਂ ਵੀ 40-50 ਸਾਲ ਦਾ, ਪਰ ਉਹ ਇੱਕ ਛੋਟੀ ਉਮਰ ਦਾ ਸਮਝ ਲਓ ਵੀ 18 ਕੁ ਸਾਲ ਦੀ ਉਮਰ ਦਾ ਉਹ ਲੜਕਾ ਸੀ ਜਿਹੜਾ, ਉਹਨੂੰ ਸ਼ਬਦ ਮਿਲਿਆ ਸੋਹਿਲਾ ਸਾਹਿਬ ਦਾ ਬਾਣੀ ਦਾ। ਜੈ ਕਰ ਕੀਰਤ ਆਖੀਐ ਕਰਤ ਕੋਇ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਵਰ ਸਿਰਜਣਹਾਰੋ। ਪਹਿਲੀ ਵਾਰ ਤਾਂ ਸਾਨੂੰ ਇਹ ਪਤਾ ਹੋਣਾ ਜਿਵੇਂ ਸੋਹਿਲਾ ਕੀ ਹੁੰਦਾ ਹੈ। ਸੋਹਿਲਾ ਹੁੰਦਾ ਸੰਗਤ ਜੀ ਉਹ ਜਿਵੇਂ ਗਾਉਣਾ ਗੀਤ, ਗੀਤਾਂ ਨੂੰ ਗਾਉਣ ਨੂੰ ਸੋਹਿਲਾ ਕਿਹਾ ਜਾਂਦਾ ਹੈ। ਸੋਹਲੇ ਸੋਗ ਵਾਲੇ ਵੀ ਹੁੰਦੇ ਨੇ, ਸੋਹਿਲੇ ਖੁਸ਼ੀ ਵਾਲੇ ਵੀ ਹੁੰਦੇ ਨੇ। ਖੂਨ ਕੇ ਸੋਹਿਲੇ ਗਾਵੀਏ ਨਾਨਕ ਮਹਾਰਾਜ ਕਹਿੰਦੇ ਨੇ, ਜਦੋਂ ਬਾਬਰ ਚੜ੍ਹ ਕੇ ਆਇਆ ਉਦੋਂ ਖੂਨ ਦੇ ਸੋਹਲੇ ਗਾਏ ਗਏ। ਤਾਂ ਕੀ ਹੋਇਆ, ਉਹ ਇੰਨੇ ਪ੍ਰੇਮ ਵਿੱਚ ਬਾਣੀ ਪੜ੍ਹਿਆ ਕਰੇ ਸੰਗਤ ਜੀ, ਨਾਲੇ ਕਿਰਤ ਕਰੀ ਜਾਇਆ ਕਰੇ, ਆਪਦੀ ਭੇਡਾਂ ਬੱਕਰੀਆਂ ਸੀ ਜਿਹੜੀਆਂ ਇੱਜੜ, ਉਹ ਚਾਰਦਾ ਰਿਹਾ ਕਰੇ। ਤੇ ਬੱਗ ਵੀ ਕਿਹਾ ਜਾਂਦਾ ਉਹਨਾਂ ਨੂੰ, ਭੇਡਾਂ ਬੱਕਰੀਆਂ ਦੇ ਜਿਹੜਾ ਇਕੱਠ ਹੈ ਸਮੂਹ ਨੂੰ ਬੱਗ ਵੀ ਕਿਹਾ ਜਾਂਦਾ ਹੈ, ਭੇਡਾਂ ਦਾ ਬੱਗ, ਬੱਕਰੀਆਂ ਦਾ ਬੱਗ। ਤੇ ਤੁਹਾਨੂੰ ਮੈਂ ਨਾਲ ਦੀ ਨਾਲ ਨਾ ਪੁਰਾਣੇ ਸ਼ਬਦ ਵੀ ਦੱਸਦਾ ਜਿਹੜੇ ਬੋਲੇ ਜਾਂਦੇ ਨੇ। ਤੇ ਉਹ ਉਯਾਲੀ ਸੀ ਜਿਹੜਾ, ਸਧਾਰਨ ਸ਼ਬਦ 'ਚ ਪਾਲੀ ਕਹਿ ਲਓ, ਉਹ 1600 ਦੀ ਬਾਣੀ ਜਦੋਂ ਉਹਨੂੰ ਮਿਲੀ ਨਾ, ਦਿਨ ਰਾਤ ਪੜ੍ਹੀ ਜਾ ਕਰੇ, ਪੜ੍ਹੀ ਜਾ ਕਰੇ। ਜਦੋਂ ਕੰਮ ਤੇ ਜਾ ਕਰੇ ਆਪਦੇ ਡੰਗਰਾਂ ਨੂੰ ਲੈ ਕੇ, ਬੱਕਰੀਆਂ ਨੂੰ ਲੈ ਕੇ ਖੇਤਾਂ ਵਿੱਚ, ਆਪ ਨੂੰ ਪਤਾ ਖੇਤਾਂ ਵਿੱਚ ਕੰਡੇ ਮੋੜੇ ਤੇ ਬਹੁਤ ਕੁਛ ਹੁੰਦਾ ਹੈ, ਉੱਚੀਆਂ ਨੀਵੀਆਂ ਜਗ੍ਹਾ ਚਾਰਦਾ ਰਿਹਾ ਕਰੇ, ਨਾਲ ਦੀ ਨਾਲ ਬਾਣੀ ਪੜ੍ਹੀ ਜਾ ਕਰੇ ਸੋਹਿਲਾ ਸਾਹਿਬ ਦੀ। ਬਹੁਤ ਪ੍ਰੇਮ ਹੋ ਗਿਆ। ਚਲੋ ਸਮਾਂ ਲੰਘਦਾ ਗਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਪੜ੍ਹਦਾ ਗਿਆ, ਧਿਆਨ ਜਿਹਦੀ ਗੱਲ ਕਰੀਏ ਉਹਦਾ ਮਨ ਵਿੱਚ ਧਿਆਨ ਆ ਜਾਂਦਾ ਹੈ, ਵਾਰੀ ਵਾਰੀ ਉੱਧਰ ਨੂੰ ਜਾਂਦਾ ਹੈ। ਸਰੂਪ ਧਿਆਨ ਹੋਣ ਲੱਗ ਗਿਆ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ। ਸਰੂਪ ਧਿਆਨ ਕੀ ਹੁੰਦਾ ਸੰਗਤ ਜੀ? ਸਰੂਪ ਧਿਆਨ ਹੁੰਦਾ ਜਿਹਦੀ ਆਪਾਂ ਗੱਲ ਕਰੀਏ ਉਹਦਾ ਥੋੜ੍ਹਾ ਥੋੜ੍ਹਾ ਨਾਲ ਚਿਹਰਾ ਆ ਹੀ ਜਾਣਾ, ਜਾਂ ਉਹਦੀ ਸਰੀਰ ਦੀ ਜਿਹੜੀ ਉਹਦੀ ਬਾਡੀ ਹੈ ਉਹ ਥੋੜ੍ਹਾ ਜਿਹਾ ਉਹਦਾ ਝਲਕ ਪੈਣੀ ਗੱਲ ਕਰਦੇ ਕਰਦੇ, ਜਾਂ ਥੋੜ੍ਹਾ ਬਹੁਤਾ ਚਿਹਰੇ ਦੀ ਝਲਕ ਪਈ ਜਾਣੀ, ਉਹ ਸਰੂਪ ਧਿਆਨ ਹੁੰਦਾ ਹੈ। ਜਿਵੇਂ ਆਪਾਂ ਫੋਟੋਆਂ ਨੂੰ ਕਹਿੰਦੇ ਸਰੂਪ ਕਹੀ ਆਪਾਂ ਕਹਿੰਦੇ ਹਾਂ ਵੀ ਸਰੂਪ।
ਤੇ ਸੰਗਤ ਜੀ, ਸਰੂਪ ਧਿਆਨ, ਕਈ ਕਹਿੰਦੇ ਫੋਟੋ ਮਨ ਮੱਤ ਹੈ ਫਲਾਣਾ ਧਮਕਾ। ਸੰਗਤ ਜੀ, ਇਹ ਕੁਛ ਇੱਕ ਸਟੇਜ ਹੁੰਦੀ ਹੈ, ਕਈਆਂ ਦਾ ਧਿਆਨ ਲੱਗਦਾ ਹੈ, ਇਹ ਤੋਂ ਬਿਨਾਂ ਕਈਆਂ ਦਾ ਲੱਗਦਾ ਹੀ ਨਹੀਂ। ਫਿਰ ਉਹਨੂੰ ਥੋੜ੍ਹਾ ਆਸਰਾ ਲੈਣਾ ਪੈਂਦਾ ਹੈ। ਉਹ ਚੱਲ ਇਹ ਫੋਟੋ ਸਰੂਪ ਬਾਰੇ ਇਹ ਚੀਜ਼ਾਂ ਕਦੇ ਆਪਾਂ ਫਿਰ ਬਿਆਨ ਕਰਾਂਗੇ, ਇਹ ਵੀ ਬਹੁਤ ਵੱਡੀ ਗੱਲ ਹੈ ਜਿਹੜਾ ਜਾਣੀ ਕਿ ਇਹਨਾਂ 'ਤੇ ਵਿਚਾਰ ਕਰਨੀ ਜ਼ਰੂਰੀ ਹੈ। ਨਹੀਂ ਕਈ ਵਾਰੀ ਵਾਦ ਵਿਵਾਦ ਹੋ ਜਾਂਦੇ ਨੇ ਵਿਚਾਰ ਤੋਂ ਬਿਨਾਂ ਇਸ ਗੱਲ 'ਤੇ ਵੀ ਮਨ ਮੱਤ ਫਲਾਣਾ ਧਮਕਾ। ਸੋ ਜਿਉਂ ਬਾਣੀ ਪੜ੍ਹਿਆ ਕਰੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ, ਨਾਲ ਨਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸਰੂਪ ਅੰਦਰ ਉਹਨੂੰ ਲੱਗਿਆ ਕਰੇ ਵੀ ਮੇਰੇ ਗੁਰੂ ਨਾਨਕ ਮੇਰੇ ਕੋਲੇ ਆ ਕੇ ਇਸ ਤਰ੍ਹਾਂ ਚੌਂਕਾਰਾ ਮਾਰ ਗਿਆ, ਝਲਕ ਮਾਰ ਗਏ, ਮਾਰ ਗਏ ਮਹਾਰਾਜ। ਕਦੇ ਲੱਗਿਆ ਵੀ ਉੱਧਰ ਨੂੰ ਖੜ੍ਹੇ ਨੇ, ਕਦੇ ਇੱਧਰ ਨੂੰ ਐ, ਜਿਵੇਂ ਨਾਮਦੇਵ ਜੀ ਨੂੰ ਬੰਸਰੀ ਵਜਾਉਂਦੇ ਕ੍ਰਿਸ਼ਨ ਜੀ ਦਿਖ ਜਾਂਦੇ, ਤਾਂ ਜਾਣੀ ਕਿ ਉਹਨਾਂ ਸਰੂਪ ਧਿਆਨ ਸੀ ਅਕਾਲ ਪੁਰਖ ਨੂੰ ਕ੍ਰਿਸ਼ਨ ਦਾ ਉਹ ਸਮਝਦੇ, ਜਾਣੀ ਕਿ ਇਹ ਨਹੀਂ ਹੈ ਸੀ ਜਾਣੀ ਕਿ ਵੀ ਜਿਹੜੇ ਦੂਜੇ ਕ੍ਰਿਸ਼ਨ ਸੀ ਉਹੀ, ਉਹ ਅਕਾਲ ਪੁਰਖ ਦਾ ਸਰੂਪ ਜਿੱਥੇ ਕ੍ਰਿਸ਼ਨ ਮਹਾਰਾਜ ਦਾ ਸਰੂਪ ਬਣਾਉਂਦੇ ਸੀਗਾ ਉਹਦੇ ਨਾਲ ਧਿਆਨ ਵਿੱਚ, ਧਿਆਨ ਦੀ ਗੱਲ ਹੁੰਦੀ ਹੈ। ਸੋ ਜਿਉਂ ਜਿਉਂ ਬਾਣੀ ਪੜ੍ਹੀ ਜਾਂਦੇ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਧਿਆਨ ਆਈ ਜਾਂਦਾ ਆਈ ਜਾਂਦਾ, ਪਰਪੱਕਤਾ ਹੋਈ ਜਾਂਦੀ, ਅੱਜ ਕੁਛ ਕੱਲ੍ਹ ਕੁਛ, ਅੱਜ ਕੁਛ ਕੱਲ੍ਹ ਕੁਛ। ਤੇ ਮਹਾਰਾਜ ਦਾ ਜਿਉਂ ਜਿਉਂ ਬਾਣੀ ਪੜ੍ਹਦਾ ਤਿਉਂ ਤਿਉਂ ਜ਼ਿਆਦੇ ਧਿਆਨ ਸਰੂਪ ਪੱਕਦਾ ਜਾਂਦਾ ਹੈ। ਹਰ ਇੱਕ ਨਾਲ ਹੁੰਦਾ ਇਸ ਤਰ੍ਹਾਂ। ਕਈ ਨਿਰਗੁਣ ਭਗਤੀ ਕਰਨ ਲੱਗਦੇ ਨੇ, ਨਿਰਗੁਣ ਤੇ ਸਰਗੁਣ ਦੋ ਤਰ੍ਹਾਂ ਦੀ ਭਗਤੀ ਹੁੰਦੀ ਹੈ। ਸੋ ਨਿਰਗੁਣ ਸਰਗੁਣ ਭਗਤੀ ਪੱਕ ਗਈ, ਉਹਨੂੰ ਸ਼ਬਦ ਪੜ੍ਹਿਆ ਕਰੇ ਨਾਲ ਝਲਕ ਪੈਣ ਲੱਗ ਪੱਕ ਗਿਆ ਸਰੂਪ। ਸੋ ਉਹ ਦੂਸਰੇ ਪਾਸੇ ਕੀ ਹੋ ਰਿਹਾ ਹੈ? ਦੂਸਰੇ ਪਾਸੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਉਧਰ ਜਿਹੜਾ ਪਾਲੀ ਹੈ ਉਹ ਭੇਡਾਂ ਬੱਕਰੀਆਂ ਨੂੰ ਚਾਰ ਰਿਹਾ, ਨਾਲ ਬਾਣੀ ਪੜ੍ਹ ਰਹੇ, ਨਾਲ ਸਰੂਪ ਅੱਖਾਂ ਮੂਹਰੇ ਸੁਰਤ ਵਿੱਚ। ਦੂਜੇ ਪਾਸੇ ਦੇਖੋ ਹੁਣ, ਦੂਜੇ ਪਾਸੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕੀ ਕਰਦੇ ਨੇ? ਸੰਗਤਾਂ ਵਿੱਚ ਬੈਠੇ ਨੇ, ਸਿਮਰਨ ਦਾ ਉਪਦੇਸ਼, ਸੰਗਤਾਂ ਦੇ ਦੁੱਖ ਸੁੱਖ ਸੁਣਦੇ ਨੇ ਔਰ ਹੱਲ ਕਰਦੇ ਨੇ, ਪਰਮੇਸ਼ਰ ਦੇ ਰਾਹ ਲਾਉਂਦੇ ਨੇ, ਜਾਣੀ ਕਿ ਪਾਰ ਉਤਾਰਾ ਕਰੀ ਜਾਂਦੇ ਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸਾਹਿਬ ਦਾ। ਜਦੋਂ ਰੈਸਟ ਕਰਨ ਲੱਗੇ ਨਾ ਮਹਾਰਾਜ ਪਾਤਸ਼ਾਹ ਆਰਾਮ ਕਰਦੇ ਨੇ, ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਜਦੋਂ ਇਹ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੁਰਗੱਦੀ ਨਹੀਂ ਮਿਲੀ ਸੀ, ਉਦੋਂ ਭਾਈ ਲਹਿਣਾ ਜੀ ਉਹਨਾਂ ਦਾ ਨਾਮ ਸੀਗਾ। ਭਾਈ ਲਹਿਣਾ ਜੀ ਨੇ ਕੀ ਕੀਤਾ? ਮਹਾਰਾਜ ਮੈਂ ਸੇਵਾ ਕਰਨਾ ਚਾਹੁੰਦਾ। ਮਹਾਰਾਜ ਮੁਸਕਰਾਏ ਵੀ ਚਲੋ ਇਹਦੇ ਭਾਵ ਹੈ। ਮਹਾਰਾਜ ਦੇ ਨਾ ਚਰਨਾਂ ਫੜ ਕੇ ਲੰਮੇ ਪਏ ਸੀ ਗੁਰੂ ਨਾਨਕ ਪਾਤਸ਼ਾਹ, ਚਰਨ ਫੜ ਕੇ ਇਸ ਤਰ੍ਹਾਂ ਨਾ ਤਲੀਆਂ ਝੱਸਣ ਲੱਗ ਪਏ ਤੇਲ ਨਾਲ, ਕਿਉਂਕਿ ਤਲੀਆਂ ਵਿੱਚ ਜੇ ਆਪਾਂ ਸੰਗਤ ਜੀ ਤੇਲ ਲਾਵਾਂਗੇ, ਇੱਕ ਤਾਂ ਨੀਂਦ ਵਧੀਆ ਆਉਂਦੀ ਹੈ, ਦੂਜੀ ਅੱਖਾਂ ਦੀ ਰੋਸ਼ਨੀ ਵੱਧਦੀ ਹੈ, ਸਰੀਰ ਵਿੱਚ ਯਾਨੀ ਕਿ ਸਰੀਰ ਐਕਟਿਵ ਰਹਿੰਦਾ ਸਰ੍ਹੋਂ ਤੇਲ ਲਾਉਣ ਨਾਲ। ਇਹ ਸਾਡੇ ਪੁਰਾਣੇ ਜਿਹੜੇ ਸਾਡੇ ਘਰਾਂ ਵਿੱਚ ਸਾਡੀਆਂ ਸਿਆਣੇ ਦੱਸਦੇ ਨੇ, ਉਹ ਗੱਲਾਂ ਸਾਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ।
ਤੇ ਨੀਂਦ ਵੀ ਵਧੀਆ ਆਉਂਦੀ ਹੈ, ਸੰਤੁਸ਼ਟੀ ਮਿਲਦੀ ਹੈ, ਰਿਲੈਕਸ ਹੁੰਦਾ ਬੰਦਾ। ਮਹਾਰਾਜ ਦੇ ਨਾ ਤੇਲ ਦੀ ਮਾਲਿਸ਼ ਕਰ ਰਹੇ ਨੇ ਗੁਰੂ ਸਾਹਿਬ, ਭਾਈ ਲਹਿਣਾ ਜੀ ਗੁਰੂ ਸਾਹਿਬ ਦੀ। ਤਾਂ ਤੇਲ ਦੀ ਮਾਲਿਸ਼ ਦਾ ਦੂਜਾ ਚਰਨ ਫੜਿਆ ਨਾ ਧਿਆਨ ਨਾਲ, ਇੱਕੋ ਦਮ ਪਿੱਛੇ ਜਿਹੇ ਹਟ ਗਏ। ਮਹਾਰਾਜ ਦੇ ਚਿਹਰੇ ਵੱਲ ਦੇਖਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੁਸਕਰਾਏ, ਕਹਿੰਦੇ ਕੀ ਗੱਲ ਹੈ ਭਾਈ ਲਹਿਣੇ, ਪਿਆਰਿਆ ਗੁਰਮੁਖਾ ਕੀ ਗੱਲ ਹੋ ਗਈ, ਸਤਪੁਰਖਾ ਕੀ ਗੱਲ ਹੈ? ਮਹਾਰਾਜ ਪਾਤਸ਼ਾਹ ਆਪਦੇ ਕਹਿੰਦੇ ਪੈਰਾਂ ਵਿੱਚੋਂ, ਆਪਦੇ ਚਰਨਾਂ ਵਿੱਚੋਂ, ਤਲੀਆਂ ਵਿੱਚੋਂ ਖੂਨ ਆਈ ਜਾਂਦਾ, ਥੋੜ੍ਹਾ ਥੋੜ੍ਹਾ ਖੂਨ ਚੱਲ ਰਿਹਾ। ਕਹਿੰਦਾ ਇਹ ਕਾਰਨ? ਕਹਿੰਦੇ ਚਲੋ ਕੋਈ ਗੱਲ ਨਹੀਂ, ਮਹਾਰਾਜ ਲੁਕਾ ਛੁਪਾਇਆ। ਕਹਿੰਦਾ ਮਹਾਰਾਜ ਕਿਰਪਾ ਕਰਕੇ ਦੱਸੋ, ਮੈਂ ਤਾਂ ਇਸ ਤਰ੍ਹਾਂ ਮਾਲਸ਼ ਕਰ ਨਹੀਂ ਸਕਦਾ ਆਪ ਦੀ। ਕਹਿੰਦੇ ਭਾਈ ਇਹ ਪਿਆਰ ਦਾ ਖੂਨ ਹੈ, ਪ੍ਰੇਮ ਦਾ ਖੂਨ ਹੈ। ਕਹਿੰਦੇ ਮਹਾਰਾਜ ਪ੍ਰੇਮ ਦਾ ਖੂਨ, ਇਹ ਕੈਸੀ ਗੱਲ ਤੁਸੀਂ ਕਹਿਤੀ? ਕਹਿੰਦੇ ਕੋਈ ਸਾਡਾ ਪ੍ਰੇਮੀ ਹੈ, ਸਾਡਾ ਕੋਈ ਪਿਆਰਾ ਹੈ, ਉਹ ਸੋਹਿਲਾ ਸਾਹਿਬ ਦੀ ਬਾਣੀ ਦਿਨ ਰਾਤ ਪੜ੍ਹਦਾ ਰਹਿੰਦਾ। ਹੁਣ ਕਹਿੰਦੇ ਬਾਣੀ ਹੁਣ ਵੀ ਪੜ੍ਹੀ ਜਾਂਦਾ ਤੇ ਨਾਲੇ ਕੰਡਿਆਂ ਵਿੱਚ, ਜਦੋਂ ਕੰਡਿਆਂ ਵਿੱਚ ਤੁਰਦਾ ਫਿਰਦਾ ਬਾਣੀ ਪੜ੍ਹਦਾ, ਉਹ ਜਿਹੜੇ ਕੰਡੇ ਉਹਨੂੰ ਚੁੱਭਦੇ ਨੇ ਉਹੀ ਕੰਡੇ ਸਾਨੂੰ ਚੁੱਭਦੇ ਨੇ। ਕਿਉਂ? ਬਸਤ ਮਾਹੇ ਲੈ ਬਸਤ ਗਡਾਈ ਤਾ ਕੋ ਭਿੰਨ ਨਾ ਕਹਿਣਾ ਜਾਈ। ਕਹਿੰਦੇ ਜੇ ਵਸਤੂ ਦੇ ਵਿੱਚ ਵਸਤੂ ਗੱਡੀ ਜਾਵੇ, ਰਲਾਈ ਜਾਵੇ, ਉਹਨੂੰ ਭਿੰਨ ਨਹੀਂ ਕਿਹਾ ਜਾਂਦਾ। ਜਿਵੇਂ ਦੁੱਧ ਵਿੱਚ ਪਾਣੀ ਰਲਾ ਦਿਓ, ਇੱਕ ਹੋ ਗਿਆ, ਆਪਾਂ ਕਹਿੰਦੇ ਦੁੱਧ ਪਿਆ ਭਾਈ। ਕਹਿੰਦੇ ਉਹ ਸਾਡੇ ਨਾਲ ਇੱਕ ਮਿੱਕ ਹੋ ਗਿਆ। ਉਹ ਜਿਹੜਾ ਇਆਲੀ ਹੈ, ਪਾਲੀ ਹੈ, ਬੱਕਰੀਆਂ ਚਾਰਨ ਵਾਲਾ, ਉਹ ਸਾਡਾ ਸਰੂਪ ਧਿਆਨ ਧਰ ਧਰ ਕੇ ਸਾਡਾ ਹੀ ਰੂਪ ਹੋ ਗਿਆ। ਜਦੋਂ ਉਹਨੂੰ ਕੋਈ ਚੀਜ਼ ਵੱਜਦੀ ਹੈ, ਕੋਈ ਠੋਕਰ ਵੱਜਦੀ ਹੈ, ਕੋਈ ਜਾਣੀ ਕਿ ਆਪਣਾ ਕੋਈ ਮੁੱਚਰ ਵੱਜਦਾ, ਮੁੱਚਰ ਵੀ ਤੁਹਾਨੂੰ ਦੱਸ ਦੇਣਾ, ਮੁੱਚਰ ਹੁੰਦਾ ਨਾ ਜਦੋਂ ਕੋਈ ਵੱਢਿਆ ਹੋਇਆ ਦਰਖਤ ਹੁੰਦਾ ਜਾਂ ਕੋਈ ਸਖਤ ਮੋਟੀ ਜੜ ਵਾਲਾ ਪੌਦਾ ਹੁੰਦਾ, ਉਹ ਜਿਹੜਾ ਉਹਦੀ ਜੜ ਰਹਿ ਜਾਂਦੀ, ਜੜ ਤਿੱਖੀ ਜਿਹੀ ਜੜ ਰਹਿ ਜੇ, ਉਹ ਜਦੋਂ ਉਹਨੂੰ ਮੁੱਚਰ ਕਿਹਾ ਜਾਂਦਾ। ਕਿਸੇ ਮੋਟੇ ਦਰਖਤ ਦੀ ਜੜ ਨੂੰ ਵੱਢੀ ਹੋਈ ਨੂੰ ਬਾਹਰ ਨੂੰ ਰਹਿ ਜੇ ਉਹ ਤਿੱਖੀ, ਉਹ ਜਦੋਂ ਉਹਦੇ ਪੈਰ ਨੂੰ ਕੰਡੇ ਵੱਜਦੇ ਨੇ, ਉਹੀ ਕੰਡੇ ਕਹਿੰਦੇ ਸਾਨੂੰ ਵੱਜਦੇ ਨੇ। ਇਹ ਉਸੇ ਦਾ ਖੂਨ ਹੈ ਕੰਡਿਆਂ ਦਾ। ਜਦੋਂ ਉਹਦੇ ਪੈਰ ਵਿੱਚ ਕੰਡੇ ਲੱਗਦੇ ਨੇ, ਉਹ ਖੂਨ ਨਿਕਲਦਾ, ਉਹੀ ਸਾਡੇ ਜਾਣੀ ਕਿ ਗੁਰੂ ਸਿੱਖ ਨਾਲ, ਗੁਰੂ ਆਪਣੇ ਪ੍ਰੇਮੀ ਨਾਲ, ਆਪਣੇ ਪਿਆਰੇ ਨਾਲ ਇੰਨਾ ਇੱਕ ਮਿੱਕ ਹੋ ਜਾਂਦਾ ਹੈ। ਸੰਗਤ ਜੀ, ਐਡੀ ਸੋਹਿਲਾ ਸਾਹਿਬ ਦੀ ਬਾਣੀ ਦਾ ਪ੍ਰਤਾਪ ਹੈ। ਕਹਿੰਦੇ ਭਾਈ ਉਹ ਸੋਹਿਲਾ ਸਾਹਿਬ ਦੀ ਬਾਣੀ ਉਹ ਦਿਨ ਰਾਤ ਪੜ੍ਹਦਾ ਰਹਿੰਦਾ, ਇਸ ਕਰਕੇ ਵੀ ਜਿਹੜਾ ਸੋਹਿਲਾ ਸਾਹਿਬ ਦੀ ਬਾਣੀ ਹੈ ਉਹਨੂੰ ਕਹੇ ਆਖਿਓ ਵੀ ਜਾਣੀ ਕਿ ਸੋਹਿਲਾ ਸਾਹਿਬ ਦੀ ਬਾਣੀ ਉਹ ਨਾ ਜਿਹੜੀ ਦਿਨੇ ਨਾ ਪੜ੍ਹਿਆ ਕਰੇ। ਬਾਕੀ ਇਹਦਾ ਜਿਹੜਾ ਤਾਲੁਕਾਤ ਹੈ ਉਹ ਗਗਨ ਮੈਂ ਥਾਲ ਰਵ ਚੰਦ ਦੀਪ ਕੋਨੇ ਤਾਰੇ ਕਾ ਮੰਡਲ ਜਨਕ ਮੋਤੀ, ਤਾਰੇ ਰਾਤ ਨੂੰ ਦਿਖਦੇ ਨੇ, ਉਹਦੇ ਨਾਲ ਇਹ ਜਾਣੀ ਕਿ ਮਿਲਦੀ ਹੈ। ਮਾਹੌਲ ਹੈ ਤਾਰਿਆਂ ਦਾ, ਤਾਰਿਆਂ ਦੇ ਮਾਹੌਲ ਵਿੱਚ ਤਾਰਿਆਂ ਦੀ ਗੱਲ ਕਰੀ ਜਾਵੇ ਚੰਗੀ ਹੈ। ਤਾਂ ਚੰਦ ਦੇ ਜਦੋਂ ਨਿਕਲਿਆ ਹੁੰਦਾ ਚੰਦ ਦੀ ਗੱਲ ਕਰੀ ਜਾਵੇ, ਚੰਦਰਮਾ ਦੀ, ਦੀਪਕ ਤਾਰੇ ਚੰਦਰਮਾ, ਉਦੋਂ ਫਿਰ ਉਹ ਢੁੱਕਦੀ ਹੈ ਨਾ ਗੱਲ, ਉਦੋਂ ਸੋਹਣੀ ਲੱਗਦੀ ਹੈ। ਫਿਰ ਉਹ ਕਿਹਾ ਗਿਆ ਅੱਜ ਤੋਂ ਬਾਅਦ ਭਾਈ ਕਹਿੰਦੇ ਤੁਸੀਂ ਸਾਰਿਆਂ ਨੇ ਬਾਣੀ ਕਹਿੰਦੇ ਰਾਤ ਨੂੰ ਹੀ ਪੜ੍ਹਨੀ ਹੈ।
ਸੋ ਰਾਤ ਨੂੰ ਹੀ ਬਾਣੀ ਪੜ੍ਹਨ ਦਾ ਉਦੋਂ ਕਿਹਾ ਕਿ ਸਾਰੇ ਕਰੇ ਰਾਤ ਦੀ ਬਾਣੀ ਭਾਈ 1600 ਦੀ ਬਾਣੀ ਦਾ ਟਾਈਮ ਬੰਨ੍ਹ ਦਿਓ। ਤੇ ਇਸ ਤਰ੍ਹਾਂ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਦੀ ਦੂਜੀ ਗੱਲ, ਚੱਲ ਇਹ ਤਾਂ ਪ੍ਰੇਮ ਦੀ ਖੇਡ ਸੀ। ਦੂਜੀ ਗੱਲ ਸੰਗਤ ਜੀ ਵੀ ਜਿਹੜੀ 1600 ਦੀ ਬਾਣੀ ਦਾ ਮਹਾਤਮ, ਜਿਨ੍ਹਾਂ ਨੂੰ ਬਹੁਤ ਭੈੜੇ ਭੈੜੇ ਸੁਪਨੇ ਆਉਂਦੇ ਨੇ, ਉਹ 1600 ਦੀ ਬਾਣੀ ਹੱਥ ਪੈਰ ਧੋ ਕੇ ਚੰਗੀ ਤਰ੍ਹਾਂ ਚੌਂਕੜਾ ਮਾਰ ਕੇ 1600 ਦੀ ਬਾਣੀ ਪੜ੍ਹ ਕੇ ਫਿਰ ਸੌਂ ਜਾਣਾ। 1600 ਦੀ ਬਾਣੀ ਪੜ੍ਹਨ ਤੋਂ ਬਾਅਦ ਕਦੇ ਵੀ ਗੱਲਾਂ ਨਹੀਂ ਕਰਨੀਆਂ ਹੁੰਦੀਆਂ, ਨਹੀਂ ਬਾਣੀ ਦਾ ਉਹ ਅਸਰ ਘੱਟ ਜਾਂਦਾ ਹੈ, ਉਹ ਕੋਈ ਹੋਰ ਵਿਚਾਰਾਂ ਦੀ ਰਲਾਵਟ ਹੋ ਜਾਂਦੀ ਹੈ ਸਿਮਰਨ ਦੇ ਵਿੱਚ, ਵਾਹਿਗੁਰੂ ਦਿਮਾਗ ਦੇ ਵਿੱਚ। ਸੋ ਦਾਸ ਨਾਲ ਮੇਰੇ ਨਾਲ ਬਹੁਤ ਪਹਿਲਾਂ ਮੈਂ ਜਦੋਂ ਛੋਟਾ ਸੀ, ਮੈਂ ਨਾ ਮੈਨੂੰ ਬਹੁਤ ਜ਼ਿਆਦਾ ਸੁਪਨੇ ਆਇਆ ਕਰਦੇ ਭੈੜੇ ਭੈੜੇ ਬਹੁਤ ਜ਼ਿਆਦਾ। ਤਾਂ ਮੈਨੂੰ ਪਤਾ ਵੀ ਨਹੀਂ ਸੀ ਬਾਣੀ ਕੀ ਹੁੰਦੀ ਹੈ ਉਦੋਂ। ਕਿਸੇ ਨੇ ਕਹਿ ਤਾ ਵੀ ਮੈਨੂੰ ਕਹਿੰਦੇ ਸੁਪਨਾ ਆਇਆ, ਮੈਂ ਫਿਰ 1600 ਦਾ ਪਾਠ ਕਰਕੇ ਸੁੱਤਾ, ਕਹਿੰਦਾ ਤਾਂ ਮੈਨੂੰ ਜਾਣੀ ਕਿ ਚੈਨ ਆਈ, ਮੈਨੂੰ ਸ਼ਾਂਤੀ ਨੀਂਦ ਆਈ। ਤਾਂ ਮੈਂ ਪੁੱਛਿਆ ਵੀ ਇਹ ਕਿਹੜੀ ਬਾਣੀ ਹੋਈ ਜਿਹੜਾ ਸੁਪਨੇ ਹਟਾ ਦਿੰਦੀ ਹੈ? ਉਹ ਕਹਿੰਦੇ 1600 ਦੀ ਬਾਣੀ ਹੈ ਇੱਕ। ਸੰਗਤ ਜੀ, ਵਧੀਆ ਪੰਜਾਬੀ ਹੋਣ ਦੇ ਕਾਰਨ ਮੈਂ ਆਪਦੇ ਆਪ ਹੀ ਬਾਣੀ ਪੜ੍ਹਨ ਲੱਗ ਪਿਆ, ਪਰ ਮੈਂ ਸਿੱਖੀ ਹੈ ਬਾਣੀ, ਸੰਥਿਆ ਕੀਤੀ, ਐਸੀ ਗੱਲ ਨਹੀਂ, ਪਰ ਫਿਰ ਵੀ ਮੇਰੀ ਕੁਛ ਕੁ ਬਾਣੀ ਕੁਛ ਹੱਦ ਤੱਕ ਬਾਣੀ ਠੀਕ ਸੀ, ਪਰ ਪ੍ਰੋਪਰ ਤੌਰ 'ਤੇ ਮੈਂ ਸਿੱਖੀ, ਮੈਂ ਸੰਥਿਆ ਲਿੱਤੀ ਹੈ, ਜ਼ਰੂਰੀ ਹਰ ਇੱਕ ਨੂੰ ਲੈਣੀ ਚਾਹੀਦੀ ਹੈ। ਤਾਂ ਮੈਨੂੰ ਪਤਾ ਨਹੀਂ ਸੀ, ਮੈਂ ਸੰਗਤ ਜੀ ਉਸ ਸਮੇਂ ਮੈਨੂੰ ਤਾਂ ਇਹ ਲੱਗਦਾ ਵੀ ਛੋਟਾ ਜਿਹਾ ਪਾਠ ਹੈ ਇੱਕ ਵੀ 1600 ਦਾ, ਮੈਂ ਉਦੋਂ 30-35 ਪਾਠ ਕਰਕੇ ਫਿਰ ਸੌਂਦਾ ਹੁੰਦਾ ਸੀਗਾ। ਐਸੀ ਕਿਰਪਾ ਹੋਈ, ਉਹ ਤਾਂ ਜਿਹੜੇ ਸੁਪਨੇ ਭੈੜੇ ਡਰਾਵਣੇ ਸੁਪਨੇ ਜਾਂ ਹੋਰ ਤਰ੍ਹਾਂ ਦੇ ਸੁਪਨੇ ਸੀਗੇ ਬਦਰੂਹਾਂ ਦੇ, ਉਹ ਤਾਂ ਆਉਣੋਂ ਹਟ ਹੀ ਗਏ, ਪਰ ਨਾਲ ਨਾਲ ਹੋਰ ਵੀ ਬਹੁਤ ਜ਼ਿਆਦਾ ਕਿਰਪਾ ਹੋਈ 1600 ਦੀ ਬਾਣੀ ਦੇ ਨਾਲ। ਉਹ ਅੰਦਰਲੀ ਗੁਪਤ ਗੱਲਾਂ ਨੇ। ਤੇ 30-35 ਪਾਠ ਮੈਂ ਚਾਅ ਨਾਲ ਬੜੇ ਕਰ ਲੈਂਦਾ ਸੀਗਾ, ਕਿਉਂ ਮੈਨੂੰ ਪਤਾ ਨਹੀਂ ਸੀ ਵੀ ਇੱਕ ਪਾਠ ਕਰਨਾ ਕਿ ਦੋ ਪਾਠ ਕਰਨਾ। ਮੈਂ ਤਾਂ ਪ੍ਰੇਮ ਵਿੱਚ ਆਇਆ ਹੋਇਆ ਸੀ ਵੀ ਚਲੋ 30-35 ਪਾਠ ਕਿਹੜਾ ਛੋਟਾ ਜਿਹਾ ਪਾਠ, 30-35 ਪਾਠ ਕਿੰਨਾ ਕੁ ਪਾਠ ਹੈ, 30-35 ਪਾਠ ਕਰਕੇ ਮੈਂ ਸੌਂਦਾ ਰਾਤ ਨੂੰ ਉਦੋਂ। ਤੇ ਮੈਨੂੰ ਇਹ ਜ਼ਿਆਦਾ 1600 ਦੀ ਬਾਣੀ ਬਾਰੇ ਪਤਾ ਨਹੀਂ ਸੀ, ਪਰ ਇਹ ਜ਼ਰੂਰ ਸੀ ਬਾਣੀ ਵਿੱਚ ਤਾਕਤ ਹੈ, ਬਸ ਇੰਨਾ ਪਤਾ ਸੀ, ਬਾਣੀ ਵੱਧੋ ਵੱਧ ਪੜ੍ਹਨੀ ਚਾਹੀਦੀ ਹੈ, ਬਸ ਇੰਨਾ ਪਤਾ ਸੀ। ਸੋ 1600 ਦੀ ਬਾਣੀ ਰਾਤ ਨੂੰ ਪੈ ਕੇ ਤੁਸੀਂ ਪੈਣ ਤੋਂ ਪਹਿਲਾਂ ਪਾਠ ਕਰਕੇ ਸੌ, ਕੰਮ ਵੀ ਹੋਰ ਵੀ ਵਿਗੜੇ ਹੋਏ ਬਣਦੇ ਨੇ, ਤੇ ਰਾਤ ਨੂੰ ਮਹਾਰਾਜ ਦੇ ਆਪਣੇ ਸੁਰ ਦੇ ਉੱਤੇ ਗੁਰੂ ਸਾਹਿਬ ਦੀ ਸ਼ਬਦ ਦਾ ਪਹਿਰਾ ਵੀ ਹੋ ਜਾਂਦਾ ਹੈ। ਚੌਗਿਰਦ ਹਮਾਰਾ ਰਾਮ ਕਰ ਦੁੱਖ ਲੱਗੇ ਨਾ ਭਾਈ, ਰਾਮ ਦੀ ਕਾਰ ਹੋ ਜਾਂਦੀ ਹੈ। 1600 ਦੀ ਬਾਣੀ ਬੜੇ ਪਿਆਰ ਵਾਲੀ ਹੈ, ਸਭ ਨੂੰ ਤੁਹਾਨੂੰ ਬਦਰੂਹਾਂ ਤੋਂ ਵੀ ਬਚਾਈ, ਕਿਰਪਾ ਰਹੇਗੀ ਸੱਚੇ ਪਾਤਸ਼ਾਹ ਮਹਾਰਾਜ ਦੀ। ਸੋ ਬਾਣੀ ਦੇ ਨਾਲ ਜੁੜੋ, ਸੱਚੇ ਪਾਤਸ਼ਾਹ ਮਹਾਰਾਜ ਦਾ ਧਿਆਨ ਧਰ ਕੇ ਸਰੂਪ ਧਿਆਨ ਧਰ ਲਿਆ ਕਰੋ। ਸਰੂਪ ਧਿਆਨ ਤੋਂ ਫਿਰ ਅੱਗੇ ਸ਼ਬਦ ਦੀ ਆਰਾਧਨਾ ਹੋ ਜਾਂਦੀ ਹੈ, ਹੌਲੀ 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 ਆਪੇ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪੇ ਸੋਝੀ ਦੇਈ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।